ਤੇ ਅਗਲੀ ਗੱਲ ਕਰੀਏ, ਗੈਂਗਸਟਰ ਦੀ ਪਤਨੀ ਕਹਿ ਕੇ ਕਹਿੰਦੇ ਅਕਾਲੀ ਉਮੀਦਵਾਰ ਦੀ ਧੀ ਕਰ ਲਈ ਇਹਨਾਂ ਨੇ ਗ੍ਰਿਫਤਾਰ ਜੀ।
ਪ੍ਰਵੀਨ ਜੀ, ਤਰਨ ਤਾਰਨ ਜਿਮਨੀ ਚੋਣ ਜਿੱਤਣ ਤੋਂ ਬਾਅਦ ਵੀ ਸ਼ਾਇਦ ਸਰਕਾਰ ਉੱਥੇ ਕੁਝ ਹਾਰਿਆ ਹੋਇਆ ਮਹਿਸੂਸ ਕਰ ਰਹੀ ਹੈ। ਮੈਨੂੰ ਲੱਗਦਾ
ਹੂੰ ਹੂੰ
ਸਰਕਾਰ ਨੂੰ ਇਹ ਲੱਗਦਾ ਕਿ ਉਹ ਗੱਲ ਨਹੀਂ ਬਣੀ ਜੋ ਅਸੀਂ ਸੋਚੀ ਸੀ।
ਹੂੰ
ਨਹੀਂ ਤਾਂ ਅਕਸਰ ਹੁੰਦਾ ਕਿ ਨਤੀਜੇ ਆ ਗਏ, ਤੁਸੀਂ ਜਿੱਤ ਗਏ ਤੇ ਜਿੱਤ ਦੇ ਧੂੜ ਦੇ ਵਿੱਚ ਸਾਰਾ ਕੁਝ ਅਗਾਂਹ ਉੱਡ ਜਾਂਦਾ ਕਿ ਠੀਕ ਹੈ ਛੱਡੋ, ਬਸ ਚੋਣ ਲੜਨ ਤੱਕ ਸੀ ਮਸਲਾ।
ਹੂੰ ਹੂੰ
ਪਰ ਤੁਸੀਂ ਅਜੇ ਤੱਕ ਜੇ ਖੁੰਦਕ ਪਾਲੀ ਬੈਠੇ ਹੋ, ਅਜੇ ਤੱਕ ਜੇ ਟਸਲ ਪਾਲੀ ਬੈਠੇ ਹੋ, ਅਜੇ ਤੱਕ ਜੇ ਟਕਰਾਅ ਪਾਲੀ ਬੈਠੇ ਹੋ, ਤਾਂ ਇਹਦੇ ਮਾਇਨੇ ਕੀ?
ਪਾਲੀ ਬੈਠੇ ਸਹੀ ਹੈ। ਹੂੰ ਜੀ।
ਮਤਲਬ ਇੱਕ ਤਾਂ ਲਗਾਤਾਰ ਪੰਜਾਬ ਦੇ ਵਿੱਚ ਪੁਲਿਸ ਦੀ ਜਿਸ ਤਰ੍ਹਾਂ ਦੀ ਵਰਤੋਂ ਹੈ, ਉਹ ਵੱਡਾ ਸਵਾਲ ਹੈ। ਦੇਖੋ, ਪੱਤਰਕਾਰ ਮੰਡੀ 'ਚ ਕਵਰ ਕਰਨ ਜਾਂਦਾ ਤਾਂ ਉਹਨੂੰ ਆੜ੍ਹਤੀਏ ਪੈ ਨਿਕਲਦੇ ਨੇ ਸਰਕਾਰੀ, ਹੈ ਨਾ, ਜਿਹਨਾਂ ਦੀ ਸਰਕਾਰੀ ਪਹੁੰਚ ਅਪਰੋਚ ਹੈ, ਤੇ ਪੁਲਿਸ ਕਾਰਵਾਈ ਤੱਕ ਨਹੀਂ ਕਰਨ ਨੂੰ ਆਉਂਦੀ ਹੈ।
ਹੂੰ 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 ਸਹੀ।
ਕੱਲ ਮੁਲਾਜ਼ਮ ਪੰਜਾਬ ਰੋਡਵੇਜ਼ ਪੀਆਰਟੀਸੀ ਪਨ ਬੱਸ ਵਾਲੇ, ਉਹ ਜਿਹੜੇ ਮਤਲਬ ਕਿ ਹੈ ਨਾ ਬੱਸਾਂ ਨੂੰ ਜਿਹੜੇ ਉਹ ਕਰਦੇ ਆ ਨਾ ਇੱਕ ਕਿਲੋਮੀਟਰ ਸਕੀਮ ਦੇ ਤਹਿਤ ਉਹਦੇ ਟੈਂਡਰ ਖੋਲ੍ਹਣ ਲਈ ਉਹ ਧੱਕਾ ਕਰ ਰਹੇ ਨੇ, ਤੇ ਉਹਦੇ ਤੇ ਮੁਲਾਜ਼ਮ ਹੜਤਾਲ ਤੇ, ਤਾਂ ਉਹਨਾਂ ਨੂੰ ਕਵਰ ਕਰਦੇ ਆ।
ਹੂੰ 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 ਹੂੰ
ਸੰਗਰੂਰ ਚ ਪੱਤਰਕਾਰਾਂ ਨੂੰ ਪੈ ਨਿਕਲੀ ਪੁਲਿਸ, ਹੈ ਨਾ।
ਹੂੰ
ਸੋ ਪੁਲਿਸ ਕਿਤੇ ਐਨਕਾਊਂਟਰ, ਕਿਤੇ ਗੋਲੀਬਾਰੀ, ਕਿਤੇ ਕੁਛ ਹੈ, ਮੁਲਾਜ਼ਮਾਂ ਤੇ ਸਾਰਿਆਂ ਤੇ ਵਧੀਕੀ, ਇਹ ਕਿਹਦੇ ਹੁਕਮਾਂ ਤੇ ਹੁੰਦਾ?
ਹੂੰ ਸਹੀ ਹੈ।
ਤੇ ਤਰਨ ਤਾਰਨ ਜਿਮਨੀ ਚੋਣ ਦੀ ਵੱਡੀ ਉਦਾਹਰਨ ਨਿਕਲ ਕੇ ਆਈ ਸੀ ਕਿ ਤੁਹਾਨੂੰ ਇੱਕ ਜਿਮਨੀ ਚੋਣ ਲਈ ਐਸਐਸਪੀ ਸਸਪੈਂਡ ਕਰਨਾ ਪੈ ਜਾਵੇ, ਦੋ ਡੀਐਸਪੀ ਸਸਪੈਂਡ ਕਰਨੇ ਪੈ ਜਾਣ, ਡੀਜੀਪੀ ਚੋਣ ਕਮਿਸ਼ਨ ਤਲਬ ਕਰ ਲਵੇ।
ਪੈ ਜਾਣਾ ਸਹੀ ਹੈ। ਹੂੰ
ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ badal ਦਾ ਕਿਹਾ ਹੀ ਸੀਗਾ ਕਿ ਵੀ ਵਧਾਈ ਤਾਂ ਪੁਲਿਸ ਨੂੰ ਆ, ਪੁਲਿਸ ਦਾ ਉਮੀਦਵਾਰ ਜਿੱਤਿਆ, ਕਿਉਂਕਿ ਨੌ ਪਰਚਿਆਂ ਦਾ ਮਾਮਲਾ ਆਇਆ ਸੀ ਉੱਥੇ ਕਿ ਸਰਪੰਚਾਂ ਤੇ ਪੰਚਾਂ ਤੇ ਇਹਨਾਂ ਦੇ ਐਮਸੀਆਂ ਤੇ ਅਕਾਲੀ ਪੱਖੀ ਲੋਕਾਂ ਦੇ ਉੱਤੇ ਪਰਚੇ ਕੀਤੇ।
ਹੂੰ ਸਹੀ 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 ਹੂੰ
ਇਹਦਾ ਮਤਲਬ ਜਾਂ ਤਾਂ ਇਹ ਹੈ ਕਿ ਸਰਕਾਰ ਇਹ ਮੰਨ ਕੇ ਚੱਲ ਰਹੀ ਹੈ ਕਿ ਵੀਹ ਸੌ ਸਤਾਈ ਚ ਅਕਾਲੀ ਦਲ ਸਾਨੂੰ ਟੱਕਰ ਦੇ ਸਕਦਾ, ਜਾਂ ਉਹਨਾਂ ਨੂੰ ਇਹ ਲੱਗਦਾ ਕਿ ਤਰਨ ਤਾਰਨ ਦੇ ਵਿੱਚ ਅਕਾਲੀ ਦਲ ਨੇ ਜਿਵੇਂ ਟੱਕਰ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਉਹਨਾਂ ਨੂੰ ਡਰ ਲੱਗਿਆ ਤੇ ਇਸ ਲਈ ਕਾਰਵਾਈ ਹੈ।
ਹੂੰ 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 ਹੂੰ
ਡਰ ਤੋਂ ਬਿਨਾਂ ਤਾਂ ਕਾਰਵਾਈ ਹੈ ਨਹੀਂ, ਇਹ ਡਰ ਚੋਂ ਹੈ।
ਹੂੰ
ਜਦੋਂ ਤੁਹਾਨੂੰ ਸਾਹਮਣੇ ਤੋਂ ਕੋਈ ਟੱਕਰਦਾ ਫਿਰ ਤੁਹਾਨੂੰ ਡਰ ਲੱਗਦਾ, ਫਿਰ ਉਹਦੇ ਤੁਸੀਂ ਆਪਣੀ ਤਾਕਤ ਦੀ, ਸ਼ਕਤੀ ਦੀ ਵਰਤੋਂ ਕਰਦੇ ਹੋ।
ਸਹੀ ਸਹੀ। ਹੂੰ
ਤੇ ਉਹ ਨੌ ਐਫ ਆਈ ਆਰ ਦੇ ਵਿੱਚ ਜਿਹੜੀ ਬੀਬੀ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ, ਹੈਂ, ਉਸ ਦੇ ਜਵਾਈ ਦੇ ਹਵਾਲੇ ਨਾਲ ਇਹ ਰੌਲਾ ਖੂਬ ਪੈਂਦਾ ਜੀ ਕਿ ਉਹਨੇ ਡਰਾਤੇ ਜੀ, ਉਹਨੇ ਧਮਕਾਤੇ ਜੀ ਵੋਟਰਾਂ ਨੂੰ, ਤਾਂ ਉਹਨੇ ਕਹਿ ਕੇ ਵੋਟਾਂ ਪਵਾਤੇ ਜੀ, ਸੱਤਾਧਾਰੀ ਧਿਰ ਦਾ ਰੌਲਾ ਵੀ ਪਾਉਂਦੀ ਆ ਤੇ ਇਲਾਕੇ 'ਚ ਚਰਚਾ ਵੀ ਹੈ ਕਿ ਉਹਦੀ ਇਹੋ ਜਿਹੀ ਪਹੁੰਚ ਅਪਰੋਚ ਹੈਗੀ ਆ ਵੀ, ਹੈ ਨਾ।
ਹੂੰ ਹੂੰ ਹੂੰ
ਸਵਾਲ ਇਹ ਹੈ ਕਿ ਜੇਕਰ ਉਹ ਕੋਈ ਗੈਰ ਕਾਨੂੰਨੀ ਗਤੀਵਿਧੀਆਂ ਕਰਦਾ ਤਾਂ ਲਿਆਓ ਉਹਨੂੰ ਬਾਹਰਲੇ ਦੇਸ਼ੋਂ ਚੱਕ ਲਿਆਓ ਫਿਰ।
ਹੂੰ ਸਹੀ ਹੈ ਬਿਲਕੁਲ।
ਪਰ ਉਹਦੀ ਪਤਨੀ ਤੇ ਅਕਾਲੀ ਉਮੀਦਵਾਰ ਦੀ ਬੇਟੀ ਉਸ ਨੇ ਚੋਣ ਇੰਜ ਲੜੀ ਕਿ ਜਿਵੇਂ ਉਹ ਆਪ ਉਮੀਦਵਾਰ ਹੋਵੇ।
ਹੂੰ ਜੀ ਹੂੰ
ਕੰਚਨਪ੍ਰੀਤ kaur ਅਕਾਲੀ ਉਮੀਦਵਾਰ ਬੀਬੀ ਨਾਲੋਂ ਵੀ ਵੱਧ ਉੱਥੇ ਇਲਾਕੇ 'ਚ ਚਰਚਾ 'ਚ ਰਹੀ,
ਹੂੰ ਜੀ।
ਤੇ ਉਸ ਚਰਚਾ ਦੇ ਡਰ 'ਚੋਂ ਜਾਂ ਵੀਹ ਸੌ ਸਤਾਈ 'ਚੋਂ ਉਮੀਦਵਾਰ ਹੋ ਸਕਦੀ ਹੈ ਅਕਾਲੀ ਦਲ ਦਾ, ਇਹ ਪਹਿਲੂ ਜਦੋਂ ਉੱਭਰਨ ਲੱਗਿਆ ਜਾਂ ਉਸ ਦੀ ਤਕਰੀਰ ਦੀ ਕੋਈ ਕਾਟ ਨਹੀਂ ਤੁਹਾਨੂੰ ਮਿਲੀ, ਕੀ ਕਾਰਨ ਬਣਿਆ ਕਿ ਉਹਦੇ ਉੱਤੇ ਹੀ ਸਿੱਧੇ ਚਾਰ ਪਰਚੇ ਦਰਜ ਹੋਏ?
ਹੂੰ ਸਹੀ ਹੈ ਬਿਲਕੁਲ।
ਚਲੋ, ਅਦਾਲਤੀ ਪ੍ਰਕਿਰਿਆ ਦੇ ਤਹਿਤ ਉਹਨੂੰ ਜ਼ਮਾਨਤ ਮਿਲ ਗਈ,
ਹੂੰ ਹੂੰ
ਜ਼ਮਾਨਤ ਮਿਲ ਗਈ, ਉਹਦਾ ਪਾਸਪੋਰਟ ਜਮ੍ਹਾਂ ਹੋ ਗਿਆ। ਪਰ ਇਹ ਹਵਾ ਪਿਛਲੇ ਕਿੰਨੇ ਦਿਨਾਂ ਦੀ ਚੋਣ ਨਤੀਜਿਆਂ ਤੋਂ ਬਾਅਦ ਦੀ ਉਡਾਈ ਹੋਈ ਸੀ ਕਿ ਜੀ ਉਹ ਤਾਂ ਵਾਇਆ ਨੇਪਾਲ ਭੱਜ ਗਈ ਜੀ, ਹੋਰ ਕਿਸੇ ਤਰੀਕੇ ਨਾਲ ਜੀ ਵਿਦੇਸ਼ ਭੱਜ ਗਈ ਵੀ।
ਹੂੰ
ਅਗਲੀ ਕਹਿੰਦੀ ਪਾਸਪੋਰਟ ਮੇਰਾ ਜ਼ਬਤ ਹੈ, ਜੇ ਮੈਂ ਮੈਂ ਹਲਕੇ ਦੇ ਵਿੱਚ ਹੈ ਤੇ ਜੇ ਮੈਂ ਤੇ ਫਿਰ ਏਜੰਸੀਆਂ ਥੋੜੀਆਂ ਕਾਹਦੀਆਂ, ਤੁਹਾਨੂੰ ਇਹ ਨਹੀਂ ਪਤਾ ਮੈਂ ਉਰੇ ਆ ਕਿ ਬਾਹਰ।
ਸਹੀ ਸਹੀ ਸਹੀ।
ਚਲੋ, ਜਦੋਂ ਅਦਾਲਤੀ ਪ੍ਰਕਿਰਿਆ 'ਚ ਉਹਨੂੰ ਜ਼ਮਾਨਤ ਮਿਲੀ ਤੇ ਹੋ ਗਿਆ ਕਿ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ, ਉਹ ਥਾਣੇ ਪੇਸ਼ ਹੋਣ ਚਲੀ ਗਈ ਕਿ ਜਾਂਚ ਦਾ ਸ਼ਾਮਲ ਹੋਣਾ, ਪਰਚੇ ਤਾਂ ਖੜੇ ਨੇ।
ਹੂੰ ਹੂੰ ਸਹੀ ਹੈ।
ਉਹ ਜਾਂਚ ਜਦੋਂ ਸ਼ਾਮਲ ਹੋ ਜਾਂਦੀ ਉਦੋਂ ਚਾਰ ਪੰਜ ਘੰਟੇ ਪੁੱਛਗਿੱਛ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ।
ਹੂੰ
ਹੁਣ ਸਵਾਲ ਇਹ ਹੈ ਕਿ ਅਦਾਲਤ 'ਚ ਉਹਨੂੰ ਜ਼ਮਾਨਤ ਮਿਲੀ ਹੋਈ ਹੈ ਤੇ ਉਹਨੂੰ ਗ੍ਰਿਫਤਾਰੀ ਤੇ ਰੋਕ ਹੈ, ਫਿਰ ਗ੍ਰਿਫਤਾਰੀ ਕਾਹਦੀ? ਕਹਿੰਦੇ ਨੇ ਜੀ ਇੱਕ ਹੋਰ ਪਰਚਾ ਹੈ ਜੀ ਜਿਹੜਾ ਅਣਪਛਾਤਿਆਂ ਦੇ ਖਿਲਾਫ, ਉਹ ਚੋਂ ਇਹ ਪਛਾਣ ਲਈ ਅਸੀਂ,
ਅੱਛਾ, ਵਾਹ।
ਉਹਦੇ ਤਹਿਤ ਅਸੀਂ ਗ੍ਰਿਫਤਾਰ ਕਰ ਲਈ।
ਹੂੰ
ਤੇ ਅੱਗੇ ਵੀ ਇਹ ਕੋਈ ਨਵਾਂ ਵਰਤਾਰਾ ਨਹੀਂ ਹੈ। ਪੰਜਾਬ ਦੇ ਵਿੱਚ ਕਾਂਗਰਸੀਆਂ ਦੇ ਟਾਈਮ ਵੀ ਝੂਠੇ ਪਰਚਿਆਂ ਦੀ ਚਰਚਾ ਖੂਬ ਚੱਲੀ ਹੈ, ਅਕਾਲੀ ਬੀਜੇਪੀ ਸਰਕਾਰ ਸਮੇਂ ਵੀ ਖੂਬ ਚੱਲੀ ਹੈ।
ਹੂੰ
ਝੂਠੇ ਪਰਚੇ ਪੈਂਦੇ ਆ ਜੀ, ਚੱਕ ਲਏ ਜਾਂਦੇ ਆ ਜੀ ਲੋਕ, ਇਹ ਸਾਰਾ ਕੁਝ ਹੁੰਦਾ ਹੈ।
ਹੂੰ ਹੂੰ
ਪਰ ਮਤਲਬ ਕਿ ਇਸ ਤਰ੍ਹਾਂ ਧੀਆਂ ਧਿਆਣੀਆਂ ਦੇ ਮਾਮਲੇ ਦੇ ਵਿੱਚ ਇੱਥੇ ਤੱਕ ਜਾਓਗੇ, ਇਹ ਕਦੇ ਸ਼ਾਇਦ ਕਿਸੇ ਨੇ ਇੰਜ ਨਾ ਸੋਚਿਆ ਹੋਵੇ। ਦੂਸਰਾ ਫਿਰ ਤੁਸੀਂ ਗ੍ਰਿਫਤਾਰ ਵੀ ਇਸ ਤਰੀਕੇ ਨਾਲ ਕਰੋ ਕਿ ਬੁਲਾਓ ਪੁੱਛਗਿੱਛ ਲਈ ਤੇ ਫਿਰ ਕਹੋ ਜੀ ਅਣਪਛਾਤੇ ਵਾਲਾ ਪਰਚਾ, ਫਿਰ ਸਿੱਧਾ ਹੀ ਪਾ ਕੇ ਕਰਦੇ ਨਾ,
ਪਛਾਣ ਲਿਆ ਸੀ। ਹੂੰ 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 ਹੂੰ
ਹੈ ਨਾ।
ਸਹੀ ਹੈ।
ਚਲੋ, ਫਿਰ ਜਦੋਂ ਪਿਛਲੀਆਂ ਸਰਕਾਰਾਂ ਸਮੇਂ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਸੀ, ਸਰਕਾਰੀ ਤਾਕਤ ਦੀ ਵਰਤੋਂ ਹੁੰਦੀ ਸੀ, ਤਾਂ ਤੁਸੀਂ ਕਿਸੇ ਜੇ ਮੰਤਰੀ ਨੂੰ ਪੁੱਛ ਲੈਂਦੇ ਸੀ, ਕਿਸੇ ਐਮਐਲਏ ਨੂੰ, ਸੱਤਾਧਾਰੀ ਨੂੰ ਪੁੱਛਿਆ, ਉਹ ਕਹਿੰਦਾ ਜੀ ਸਾਨੂੰ ਨਹੀਂ ਪਤਾ, ਕਾਨੂੰਨ ਆਪਣੀ ਕਾਰਵਾਈ ਕਰ ਰਿਹਾ।
ਹੂੰ
ਉਹ ਆਪ ਸਿੱਧਾ ਨਹੀਂ ਸਾਹਮਣੇ ਆਉਂਦੇ ਸੀ। ਹੁਣ ਕਾਰ ਪੁਲਿਸ ਕਰਦੀ ਆ ਤੇ ਬਿਆਨ ਦੇਣ ਲਈ ਮੰਤਰੀ ਆਉਂਦੇ ਨੇ, ਕਹਿ ਹੋਊਗਾ ਜੀ ਐਂ ਕਰਾਂਗੇ ਜੀ।
ਹੂੰ ਕਮ ਕਮਾਲ ਆ, ਸਹੀ ਗੱਲ ਬਿਲਕੁਲ।
ਇਹਦਾ ਮਤਲਬ ਸਿੱਧਾ ਸਪਸ਼ਟ ਹੈ ਕਿ ਤੁਸੀਂ ਝੱਗਾ ਚੱਕੀ ਬੈਠੇ ਹੋ ਹੁਣ।
ਹੂੰ
ਤੇ ਇਸ ਮਾਮਲੇ 'ਚ ਸਰਕਾਰ ਇਹ ਪੱਖ ਰੱਖ ਰਹੀ ਹੈ ਜੀ ਇਹ ਗੈਂਗਸਟਰ ਦੀ ਪਤਨੀ ਹੈ ਜੀ, ਇਹ ਤਾਂ ਫੜੀ ਹੋ ਜਾਣੀ ਸੀ,
ਹੂੰ
ਵੀ ਉਹਦਾ ਕੋਈ ਅਜਿਹਾ ਮਾਮਲਾ।
ਸਹੀ ਹੈ।
ਮਤਲਬ ਇਹ ਆਪਣੇ ਆਪ ਸਵਾਲ ਹੈ ਕਿ ਤੁਸੀਂ ਇਹਦਾ ਮਤਲਬ ਬਦਲਾਖੋਰੀ ਦੀ ਕਾਰਵਾਈ ਤਾਂ ਹੁਣ ਅਕਾਲੀ ਦਲ ਧਿਰ ਤਾਂ ਇਹ ਕਹਿ ਰਹੀ ਹੈ ਕਿ ਬਦਲਾਖੋਰੀ ਦੀ ਕਾਰਵਾਈ ਹੈ ਸਿੱਧੀ, ਇਹ ਤਾਂ ਕਬ ਦੀ ਕੀ ਹੈ।
ਹੂੰ ਜੀ।
ਜੇ ਤਾਂ ਕਬ ਦੀ ਕੀ ਦਿਖ ਰਹੀ ਹੈ, ਜਿਸ ਦਮ ਨਾਲ ਅਕਾਲੀ ਦਲ ਨੇ ਚੋਣ ਲੜੀ ਹੈ, ਕਿ ਉਸ ਦਮ ਨਾਲ ਹੀ ਕੰਚਨਪ੍ਰੀਤ ਲਈ ਲੜੂਗਾ?
ਹੂੰ
ਸਵਾਲ ਇਹ ਹੈ ਕਿ ਚੋਣ ਲੜਦੇ ਤੁਸੀਂ ਠੰਡੇ ਹੋ ਗਏ, ਸਰਕਾਰ ਅਜੇ ਸਰਗਰਮ ਹੈ, ਸਵਾਲ ਇਹ ਵੀ ਹੈ।
ਹੂੰ
ਤੇ ਦੂਜਾ, ਇਸ ਲਈ ਉਮੀਦ ਘੱਟ ਹੈ ਕਿ ਦਮ ਨਾਲ ਲੜਨ ਦੀ, ਜਿਹੜੇ ਮਜੀਠੀਆ ਲਈ ਲੜ ਪਏ ਉਹ ਕੰਚਨਪ੍ਰੀਤ ਲਈ ਲੜ ਪਾਉਣਗੇ,
ਸਹੀ ਹੈ ਬਿਲਕੁਲ।
ਇਹ ਵੀ ਸਵਾਲ ਹੈ।
ਹੂੰ
ਸੋ ਦੇਖਦੇ ਹਾਂ ਜੀ, ਪਰ ਇਹ ਸੱਤਾਧਾਰੀ ਧਿਰ ਜੇ ਇਹ ਧੱਕੇਸ਼ਾਹੀ ਨਾਲ ਕੰਮ ਕਰ ਰਹੀ ਹੈ, ਕੀ ਉਹ ਨਵੀਂ ਪਨੀਰੀ ਨੂੰ ਜਿਹੜੀ ਇਲੈਕਸ਼ਨ ਦੇ ਵਿੱਚ ਆਉਣਾ ਚਾਹੁੰਦੀ ਹੈ, ਚੋਣ ਪ੍ਰਕਿਰਿਆ ਚ ਆਉਣਾ ਚਾਹੁੰਦੀ ਹੈ, ਉਹਨਾਂ ਤੋਂ ਡਰਦੀ ਹੈ, ਕੀ ਇਹ ਵੀਹ ਸੌ ਸਤਾਈ ਦੇ ਨਤੀਜਿਆਂ ਤੋਂ ਡਰਦੀ ਆ?
ਹੂੰ
ਕੀ ਇਹਦਾ ਇਹ ਪ੍ਰਗਟਾਵਾ ਹੈ ਕਿ ਆਉਂਦੀ ਕੋਈ ਵੀ ਚੋਣ ਹੋਵੇ, ਚਾਹੇ ਖਡੂਰ ਸਾਹਿਬ ਵਾਲੀ ਜਿਮਨੀ ਚੋਣ ਆ ਜਾਵੇ, ਚਾਹੇ ਬੰਗੇ ਵਾਲੀ ਆ ਜਾਵੇ, ਚਾਹੇ ਸਨੌਰ ਵਾਲੀ ਆ ਜਾਵੇ ਜਾਂ ਜ਼ਿਲ੍ਹਾ ਬਲਾਕ ਸੰਮਤੀ ਦੀਆਂ ਆ ਜਾਣ, ਅਸੀਂ ਤਾਂ ਇਸ ਤਰੀਕਾ ਕਰਨ ਚੱਲਾਂਗੇ, ਯੋ ਦਿਖਾਇਆ ਜਾ ਰਿਹਾ। ਜੋ ਵੀ ਹੈ ਇਹ ਪੰਜਾਬ 'ਚ ਸਹੀ ਨਹੀਂ ਹੋ ਰਿਹਾ।
ਜੀ ਬਿਲਕੁਲ।